ਬੀਤੀ ਰਾਤ ਫਿਲੌਰ ਦੇ ਡਾਕਟਰ ਅੰਬੇਡਕਰ ਨਗਰ ਗੜਾ ਰੋਡ ਵਿ- ਵਿਖੇ ਸਥਾਨਕ ਲੋਕਾਂ ਨੇ ਇੱਕ ਚੋਰ ਨੂੰ ਚੋਰੀ ਕਰਨ ਤੋਂ ਬਾਅਦ ਰੰਗੇ ਹੱਥੀਂ ਕਾਬੂ ਕਰਕੇ ਉਸ ਦੀ ਛਿੱਤਰ ਪਰੇਡ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਇਸ ਮੌਕੇ ਗੱਲਬਾਤ ਕਰਦਿਆਂ ਪੀੜਤ ਪਰਿਵਾਰ ਨੇ ਦੱਸਿਆ ਕਿ ਬੀਤੀ ਰਾਤ ਚੋਰਾਂ ਨੇ ਉਹਨਾਂ ਦੇ ਘਰੋਂ ਤਿੰਨ ਲੱਖ ਰੁਪਏ ਦੀ ਨਕਦੀ ਅਤੇ ਕੁਝ ਸੋਨੇ ਦੇ ਗਹਿਣੇ ਚੋਰੀ ਕਰ ਲਏ ਸਨ, ਜਿਸ ਤੋਂ ਬਾਅਦ ਉਹਨਾਂ ਕੁਲਵੰਤ ਸਿੰਘ ਸੰਧੂ ਅਤੇ ਹੋਰਨਾਂ ਪਤਵੰਤਿਆਂ ਨੂੰ ਨਾਲ ਲੈ ਕੇ ਥਾਣੇ ਵਿੱਚ ਜਾ ਕੇ ਚੋਰੀ ਦੀ ਸ਼ਿਕਾਇਤ ਵੀ ਦਰਜ ਕਰਵਾਈ ਸੀ ਤੇ ਪੁਲਿਸ ਵੱਲੋਂ ਮੌਕੇ ਤੇ ਆ ਕੇ ਸਥਿਤੀ ਦਾ ਵੀ ਜਾਇਜ਼ਾ ਲੈਂਦਿਆਂ ਆਲੇ ਦੁਆਲੇ ਲੱਗੇ ਸੀਸੀਟੀਵੀ ਕੈਮਰੇ ਖੰਗਾਲੇ ਗਏ ਸਨ। ਉਹਨਾਂ ਦੱਸਿਆ ਕਿ ਸਥਾਨਕ ਲੋਕਾਂ ਨੇ ਚੋਰ ਨੂੰ ਉਸ ਸਮੇਂ ਬਾਜ਼ਾਰ ਵਿੱਚੋਂ ਕਾਬੂ ਕੀਤਾ ਜਦੋਂ ਉਹ ਬਾਜ਼ਾਰ ਵਿੱਚੋਂ ਮਹਿੰਗੇ ਭਾਅ ਦਾ ਮੋਬਾਈਲ ਖਰੀਦ ਰਿਹਾ ਸੀ ਤੇ ਕੁਝ ਨੌਜਵਾਨਾਂ ਨੇ ਸ਼ੱਕ ਪੈਣ ਤੇ ਮੁਹੱਲਾ ਵਾਸੀਆਂ ਨੂੰ ਸੂਚਿਤ ਕੀਤਾ, ਜਿਸ ਤੋਂ ਬਾਅਦ ਮੁਹੱਲਾ ਵਾਸੀਆਂ ਨੇ ਉਸ ਚੋਰ ਨੂੰ ਕਾਬੂ ਕਰ ਸ੍ਰੀ ਗੁਰੂ ਰਵਿਦਾਸ ਭਵਨ ਫਿਲੌਰ ਵਿਖੇ ਲਿਆਂਦਾ ਤੇ ਉਸ ਦੀ ਤਲਾਸ਼ੀ ਲੈਣ ਤੇ ਉਸ ਕੋਲੋਂ ਇੱਕ ਨਕਲੀ ਪਿਸਟਲ ਵੀ ਬਰਾਮਦ ਹੋਇਆ। ਉਹਨਾਂ ਦੋਸ਼ ਲਗਾਇਆ ਕਿ ਪੁਲਿਸ ਨੂੰ ਸੂਚਿਤ ਕਰਨ ਦੇ ਬਾਵਜੂਦ ਵੀ ਦੋ ਘੰਟੇ ਬੀਤ ਜਾਣ ਤੋਂ ਬਾਅਦ ਪੁਲਿਸ ਮੌਕੇ ਤੇ ਨਹੀਂ ਪਹੁੰਚੀ।
ਕੀ नाम है तेरा, कहाँ का रहने वाला?
यूपी का रहने वाला।
क्या नाम है?
अरुण।
हाँ, जिस घर में चोरी की आपको कैसे पता चला वहाँ घर पे नहीं है?
मतलब मैं देखा कोई घर पे नहीं है, इसीलिए मैं चोरी करने चला गया।
हाँ, फिर क्या किया?
हाँ। पैसा लेके चला गया।
ओके ओके, आपका साथी कौन है?
साथ में कोई नहीं था, मैं अकेला था।
आपको पता कैसे चला हुआ का- घर अकेला आया, कोई खाली वहाँ पे नहीं है?
बाहर ताला लगा था इसीलिए।
अच्छा अच्छा, कहाँ कितने पैसे यहाँ से निकाले?
पैसा गिना नहीं था, जितना पैसा मतलब मैं लेके गया था।
हम्म।
फिर सुबह मेरे को पाजी पूछे, फिर उसके बाद सारा पैसा ले जाके दे दिया।
हम्म। हम्म हम्म।
हाँ।
तो गोल्ड भी लिया, सोना भी लिया?
नहीं, कुछ नहीं खरीदा।
है?
कुछ नहीं खरीदा।
नहीं नहीं, वहाँ से गोल्ड भी उठाया?
नहीं, गोल्ड वोल्ड नहीं उठाया था, पैसा मैं देखा।
तो कहाँ से पकड़ा आपको?
हाँ?
कहाँ से पकड़ा इन्होंने?
मोबाइल की दुकान से।
हैं?
मोबाइल की दुकान से।
क्या कर रहा था मोबाइल पे दुकान पे?
गया था फ़ोन लेने सेकंड में।
नया फ़ोन लेना था उस पैसे से?
हाँ। हाँ।
ओके ओके, अरे रिवॉल्वर निकला है आपसे, कहाँ कहाँ से लिए है?
क्या?
रिवॉल्वर जो नकली मिला है।
ये
ये रिवॉल्वर
ये मतलब ये रूम पे बच्चे लोग लेके आए थे।
डराने के लिए, डराने वाने के लिए।
वहाँ पे पड़ा था तो पाजी उठा लिए खेलने के लिए।
हम्म। चलो।
रूम के बगल में रहते हैं।
ਇਹ ਬੀਤੀ ਰਾਤ ਰਾਤੀ ਚੋਰੀ ਹੋਈ ਸੀਗੀ। ਸਵੇਰੇ ਤੁਸੀਂ ਵੀ ਆਏ ਸੀ, ਅਸੀਂ ਸਾਰੇ ਉੱਥੇ।
ਹਾਂਜੀ ਜੀ।
ਬੀਤੀ ਰਾਤ ਚੋਰੀ ਹੋਈ ਸੀਗੀ।
ਹਾਂਜੀ।
ਅਸੀਂ ਵੀ ਸਾਰਿਆਂ ਨੇ ਇਕੱਠੇ ਹੋਏ, ਮੈਨੂੰ ਵੀ ਬੁਲਾਇਆ, ਮੈਂ ਵੀ ਗਿਆ ਉੱਥੇ, ਸੀਸੀ ਕੈਮਰੇ ਖੁਲਾਏ, ਪੁਲਿਸ ਵਾਲਿਆਂ ਨੂੰ ਸੱਦਿਆ, ਦੇਖੇ, ਉਹਦੇ ਨਾਲ ਅਸੀਂ ਇਹਦੀ ਪਛਾਣ ਕੀਤੀ।
ਹਾਂ। ਹਾਂਜੀ।
ਤੇ ਸਵੇਰ ਦੇ ਸਾਡੇ ਮੁੰਡੇ ਜਿੰਨੀ ਵੀ ਟੀਮ ਸੀ ਸਾਡੀ ਆਪ ਲੱਗੀ ਹੋਈ ਸੀ ਇਸ ਕੰਮ ਤੇ।
ਹਾਂਜੀ।
ਇਹ ਸ਼ਾਮ ਸਾਨੂੰ ਥੋੜ੍ਹਾ ਚਿਰ ਪਹਿਲਾਂ, ਦੋ ਦੋ ਘੰਟੇ ਪਹਿਲਾਂ ਸਾਨੂੰ ਇਹ ਲੱਕੜ ਮੰਡੀ ਤੋਂ ਲੰਘਦਾ ਦਿਸਿਆ, ਸਾਡਾ ਮੁੰਡਾ ਇਹਦੇ ਮਗਰ ਹੋ ਗਿਆ। ਇਹ ਕਿ ਮੋਬਾਈਲ ਵਾਲੀ ਦੁਕਾਨ ਤੇ ਮੋਬਾਈਲ ਲੈਣ ਲੱਗਾ ਤੇ ਇਹਨੂੰ ਮੌਕੇ 'ਤੇ ਹੀ ਫੜ ਲਿਆ ਤੇ ਇਹਦੇ ਕੁਛ ਪੈਸੇ ਇਹਦੇ ਕੋਲ ਬਰਾਮਦ ਹੋ ਗਏ ਤੇ ਕੋਲ ਇਹਦੇ ਇੱਕ ਨਕਲੀ ਰਿਵਾਲਵਰ ਨਿਕਲਿਆ ਇਹਦੇ।
ਹਾਂਜੀ। ਹਾਂ। ਕਿੰਨੇ ਕੁ ਪੈਸੇ ਬਰਾਮਦ ਹੋਏ ਆ?
ਕੁਛ ਪੈਸੇ ਹੁਣ ਗਿਣਨੇ ਆ, ਥੋੜ੍ਹੇ ਜਿਹੇ ਪ੍ਰਾਪਤ ਹੋਏ ਆ, ਪੂਰੇ ਨਹੀਂ ਹੋਏ।
ਅੱਛਾ ਅੱਛਾ, ਇਹ ਕਿੱਥੇ ਦਾ ਹੈ ਰਹਿਣ ਵਾਲਾ, ਪਤਾ ਕੁਛ?
ਇਹ ਦੋ ਯੂਪੀ ਦਾ ਦੱਸ ਰਹੇ ਆ।
ਕੀ ਪ੍ਰਵਾਸੀ ਮਜ਼ਦੂਰ ਲੱਗਦਾ, ਕੀ ਆ ਇਹ?
ਯੂਪੀ ਦਾ ਕਹਿੰਦਾ, ਕਹਿ ਰਿਹਾ ਮੈਂ ਪ੍ਰਵਾਸੀ ਮਜ਼ਦੂਰ।
ਹਾਂ।
ਤੇ ਕੁਛ ਇਹਦੇ ਕੋਲੋਂ ਇੱਕ ਦਿਨ ਥੋੜ੍ਹੇ ਦਿਨ ਪਹਿਲਾਂ ਵੀ ਇਹਨੇ ਚੋਰੀ ਕੀਤੀ ਆ।
ਹਾਂਜੀ।
ਉਹ ਵੀ ਕਹਿੰਦਾ ਉਸ ਘਰੋਂ ਕੁਛ ਨਹੀਂ ਮਿਲਿਆ ਸਾਨੂੰ। ਮੈਨੂੰ ਕੋਈ ਮੁਹੱਲੇ ਵਾਲੇ ਦੱਸਣ ਆਏ ਸੀਗੇ ਵੀ ਘਰ ਚੋਰ ਆ ਗਿਆ, ਤੇ ਐਸਐਚਓ ਸਾਹਿਬ ਨੂੰ ਫੋਨ ਕੀਤਾ, ਕਹਿੰਦੇ ਬਾਹਰ ਆ, ਅਜੇ ਤੱਕ ਕੋਈ ਆਇਆ ਨਹੀਂ।
ਹਾਂਜੀ।
ਅਸੀਂ ਇੱਥੋਂ ਥਾਣਾ ਗੁਰੂ ਘਰੋਂ ਇਹਨੂੰ ਨਾਲ ਭੇਜਾਂਗੇ, ਇਹਨਾਂ ਦੇ ਨਾਲ ਪੁਲਿਸ ਦੇ। ਅਸੀਂ ਪੁਲਿਸ ਦੀ ਵੇਟ ਕਰ ਰਹੇ ਹਾਂ।
ਫਿਲੌਰ ਗੁਰੂ ਰਵਿਦਾਸ ਪ੍ਰਬੰਧਕ ਕਮੇਟੀ ਵੱਲੋਂ ਅੱਜ ਚੋਰ ਇੱਥੇ ਗੁਰੂ ਰਵਿਦਾਸ ਮੰਦਿਰ ਵਿੱਚ ਫੜਾ ਦਿੱਤਾ ਗਿਆ, ਕੀ ਕਹਿਣਾ ਚਾਹੁੰਦੇ ਆ?
ਆ ਚੋਰ ਦੀ ਮੈਨੂੰ ਹੁਣੇ ਪੰਜ ਮਿੰਟ ਪਹਿਲਾਂ ਇਨਫੋਰਮੇਸ਼ਨ ਆਈ, ਮੈਂ ਹੁਣੇ ਮੌਕੇ 'ਤੇ ਪਹੁੰਚ ਗਿਆ ਤੇ ਚੋਰ ਨੂੰ ਜਿਹੜਾ ਇੱਕ ਇਹਦੇ ਕੋਲ ਖਿਡੌਣਾ ਪਿਸਤੌਲ ਹੈ ਤੇ ਪਲਾਸਟਿਕ ਟਾਈਪ ਦਾ।
ਹਾਂਜੀ। ਹਾਂਜੀ।
ਤੇ ਇਹਨੂੰ ਮੈਂ ਲੈ ਲਿਆ ਕਬਜ਼ੇ ਦੇ ਵਿੱਚ, ਨਾਲੇ ਬਟੂਆ ਦੇ ਵਿੱਚ ਇਹਦੇ ਕੋਲ ਏਟੀਐਮ ਵਗੈਰਾ ਹੈ, ਉਹਦੀ ਮੈਂ ਛਾਣਬੀਣ ਤਫਤੀਸ਼ ਕਰਕੇ
ਜਾਣਕਾਰੀ ਜਾਣਕਾਰੀ ਇਹ ਮਿਲੀ ਹੈ, ਰਾਤੀ ਬੀਤੀ ਰਾਤ ਚੋਰੀ ਹੋਈ ਹੈ ਤਿੰਨ ਲੱਖ ਦੀ ਤੇ ਗੋਲਡ ਦਾ ਚੋਰੀ ਹੋਈ ਆ, ਇਸੀ ਵਿਅਕਤੀ ਨੇ ਕੀਤੀ ਹੈ, ਇਹਨੂੰ ਫੜਾ ਪੁਲਿਸ ਦੇ ਹਵਾਲੇ ਕਰ ਰਹੇ।
ਉਹਦੇ ਸਾਥ ਅਸੀਂ ਤਫਤੀਸ਼ ਕਰਾਂਗੇ, ਦੇਖਾਂਗੇ।
ਹਾਂ, ਕੀ ਕਾਰਵਾਈ ਹੋਊਗੀ?
ਕੋਈ ਨਹੀਂ, ਇਹਦੇ ਖਿਲਾਫ ਐਫ I R ਦਰਜ ਕਰਾਂਗੇ।
ਓਕੇ।